ਰੁਲਦਾ ਸਿੰਘ ਖਰੌੜ ਜੋ ਰਾਸ਼ਟਰੀ ਸਿੱਖ ਸੰਗਤ ਦੇ ਮੁਖੀ ਸੀ, ਉਹਨਾਂ ਦਾ ਕੁਝ ਅਣਪਛਾਤੇ ਦੋ ਤਿੰਨ ਲੜਕਿਆਂ ਨੇ ਕਤਲ ਕਰਤਾ ਸੀ ਉਹਨਾਂ ਦੇ ਘਰ ਦੇ ਬਾਹਰ ਰਾਤ ਨੂੰ। ਜਗਤਾਰ ਸਿੰਘ ਉਹਨਾਂ ਨੇ ਕਹੀ ਹੈ, ਉਹ ਬਹੁਤ ਇੰਪੋਰਟੈਂਟ ਹੈ। ਜਗਤਾਰ ਸਿੰਘ ਉਹਨਾਂ ਨੇ ਤਾਰਾ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਸਿਮਰਜੀਤ ਸਿੰਘ ਮਾਨ, ਅੰਮ੍ਰਿਤਪਾਲ ਸਿੰਘ ਤੇ ਹੋਰ ਜਿਹੜੇ ਪੰਥਕ ਸ਼ਖਸੀਅਤਾਂ ਹੈ, ਜਿਹੜਿਆਂ ਨੇ ਮਨੁੱਖੀ ਅਧਿਕਾਰਾਂ ਵਾਸਤੇ ਕੰਮ ਕੀਤਾ, ਜਿਨ੍ਹਾਂ ਨੇ ਪੰਜਾਬ ਦੀ ਬਿਹਤਰੀ ਵਾਸਤੇ, ਸਿੱਖੀ ਦੀ ਬਿਹਤਰੀ ਵਾਸਤੇ ਕੀਤਾ, ਉਹਨਾਂ ਨੂੰ ਤੁਸੀਂ ਸਾਰੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਸਾਰੇ ਪੰਜਾਬੀਆਂ ਨੂੰ ਅਪੀਲ ਕੀਤੀ ਹੈ ਕਿ ਉਹਨਾਂ ਨੂੰ ਜਿਤਾਓ।
ਸਰ, ਜਗਤਾਰ ਸਿੰਘ ਤਾਰੇ ਨੂੰ ਅੱਜ ਪੇਸ਼ ਕੀਤਾ ਗਿਆ, ਕਿਹੜੇ ਕੇਸ ਤੇ ਪੇਸ਼ ਕੀਤਾ ਗਿਆ ਤੇ ਕੀ ਤਰੀਕ ਪਈ ਹੈ?
28/7/2009 ਨੂੰ ਰੁਲਦਾ ਸਿੰਘ ਖਰੌੜ ਜੋ ਰਾਸ਼ਟਰੀ ਸਿੱਖ ਸੰਗਤ ਦੇ ਮੁਖੀ ਸੀ, ਉਹਨਾਂ ਦਾ ਕੁਝ ਅਣਪਛਾਤੇ ਦੋ ਤਿੰਨ ਲੜਕਿਆਂ ਨੇ ਕਤਲ ਕਰਤਾ ਸੀ ਉਹਨਾਂ ਦੇ ਘਰ ਦੇ ਬਾਹਰ ਰਾਤ ਨੂੰ। ਤੇ ਉਸ ਤੋਂ ਬਾਅਦ ਤਫਤੀਸ਼ ਚੱਲਦੀ ਰਹੀ। ਤਫਤੀਸ਼ ਦੇ ਵਿੱਚ ਬਹੁਤ ਸਾਰੇ ਲੜਕੇ ਫੜੇ ਔਰ ਉਹਨਾਂ ਨੂੰ ਡਿਸਚਾਰਜ ਕਰਾਉਂਦੇ ਰਹੇ ਸਮੇਂ-ਸਮੇਂ ਤੇ। ਬਾਅਦ ਦੇ ਵਿੱਚ ਪੰਜ ਅਕਿਊਜ਼ਡ ਦਰਸ਼ਨ ਸਿੰਘ ਵਗੈਰਾ ਤੇ ਮਕਾਰੋਂਪੁਰ ਵਾਲੇ ਤੇ ਕੇਸ ਚੱਲਿਆ ਤੇ ਆਫਟਰ ਟਰਾਇਲ ਉਸ ਪੰਜ ਦੇ ਪੰਜ ਅਕਵਿਟ ਹੋ ਗਏ। ਉਹਨਾਂ ਦਾ ਹਾਲੇ ਫੈਸਲਾ ਹੋਣ ਦੇ ਦੌਰਾਨ ਹੀ ਰਮਨਦੀਪ ਗੋਲਡੀ ਤੇ ਜਗਤਾਰ ਸਿੰਘ ਤਾਰਾ ਨੂੰ ਵੀ ਇਸ ਕੇਸ ਦੇ ਵਿੱਚ ਲਿਆਂਦਾ ਗਿਆ ਤੇ ਲਿਆ ਕੇ ਉਹਨਾਂ ਤੇ ਵੀ ਕੇਸ ਸ਼ੁਰੂ ਕੀਤਾ ਤੇ ਹੁਣ ਸਾਰੇ ਗਵਾਹ ਤਕਰੀਬਨ ਭੁਗਤ ਚੁੱਕੇ ਨੇ। ਤਕਰੀਬਨ 45-46 ਗਵਾਹ ਗਵਾਹੀ ਦੇ ਚੁੱਕੇ ਨੇ। ਤੇ ਇਸ ਤੋਂ ਬਾਅਦ ਹੁਣ 313 ਦੀ ਸਟੇਟਮੈਂਟ ਵਾਸਤੇ ਜਗਤਾਰ ਸਿੰਘ ਨੂੰ ਲਿਆਂਦਾ ਗਿਆ ਸੀ ਤੇ ਜਗਤਾਰ ਸਿੰਘ ਦੀ ਅੱਜ ਸਟੇਟਮੈਂਟ ਸ਼ੁਰੂ ਹੋਈ ਹੈ ਤੇ ਨੈਕਸਟ ਡੇਟ ਜਦੋਂ ਦੱਸਣਗੇ ਜੱਜ ਸਾਹਿਬ। ਪਰ ਐਟ the same time ਦੋ ਤਿੰਨ ਗੱਲਾਂ ਬੜੀਆਂ ਇੰਪੋਰਟੈਂਟ ਨੇ ਕਿ ਜਗਤਾਰ ਸਿੰਘ ਨੇ ਇੱਕ ਤਾਂ ਆਨਰੇਬਲ ਕੋਰਟ ਨੂੰ ਰਿਕੁਐਸਟ ਕੀਤੀ ਹੈ ਵੀ ਜਦੋਂ ਵੀ ਮੇਰੀ ਸਟੇਟਮੈਂਟ ਦੀ ਆਖਰੀ ਪਾਰਟ ਹੋਏ 313 ਦਾ, ਉੱਥੇ ਮੈਂ ਰਹਿਣਾ ਚਾਹੁੰਦਾ, ਕਿਉਂਕਿ ਕੁਝ ਪੁਆਇੰਟ ਮੈਂ ਲਿਖ ਕੇ ਲੈ ਕੇ ਆਉਂਗਾ ਜਿਹੜਾ ਉਸ ਦਿਨ ਮੈਂ ਆਪਣੇ ਬਿਆਨ 'ਚ ਲਿਖਾਊਂਗਾ। ਤੇ ਉਸ ਤੋਂ ਬਾਅਦ ਬਹਿਸ ਵੇਲੇ ਮੇਰੀ ਹਾਜ਼ਰੀ ਮੈਨੂੰ ਜ਼ਰੂਰ ਪ੍ਰਬੰਧ ਕੀਤਾ ਜਾਵੇ ਤਾਂ ਕਿ ਮੈਨੂੰ ਪੇਸ਼ ਕਰਕੇ ਮੇਰੀ ਹਾਜ਼ਰੀ ਦੇ ਵਿੱਚ ਬਹਿਸ ਹੋਵੇ ਤੇ ਮੇਰੀ ਹਾਜ਼ਰੀ 'ਚ ਕੇਸ ਦਾ ਨਿਰਣਾ ਹੋਵੇ। ਤੇ ਦੂਜੀ ਜਿਹੜੀ ਇੰਪੋਰਟੈਂਟ ਗੱਲ ਅੱਜ ਦੇ ਸਮੇਂ ਇਲੈਕਸ਼ਨ ਦੇ ਦੌਰਾਨ ਜਗਤਾਰ ਸਿੰਘ ਉਹਨਾਂ ਨੇ ਕਹੀ ਹੈ, ਉਹ ਬਹੁਤ ਇੰਪੋਰਟੈਂਟ ਹੈ। ਜਗਤਾਰ ਸਿੰਘ ਉਹਨਾਂ ਨੇ ਤਾਰਾ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਸਿਮਰਜੀਤ ਸਿੰਘ ਮਾਨ, ਅੰਮ੍ਰਿਤਪਾਲ ਸਿੰਘ ਤੇ ਹੋਰ ਜਿਹੜੇ ਪੰਥਕ ਸ਼ਖਸੀਅਤਾਂ ਹੈ, ਜਿਹੜਿਆਂ ਨੇ ਮਨੁੱਖੀ ਅਧਿਕਾਰਾਂ ਵਾਸਤੇ ਕੰਮ ਕੀਤਾ, ਜਿਨ੍ਹਾਂ ਨੇ ਪੰਜਾਬ ਦੀ ਬਿਹਤਰੀ ਵਾਸਤੇ, ਸਿੱਖੀ ਦੀ ਬਿਹਤਰੀ ਵਾਸਤੇ ਕੀਤਾ, ਉਹਨਾਂ ਨੂੰ ਤੁਸੀਂ ਸਾਰੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਸਾਰੇ ਪੰਜਾਬੀਆਂ ਨੂੰ ਅਪੀਲ ਕੀਤੀ ਹੈ ਕਿ ਉਹਨਾਂ ਨੂੰ ਜਿਤਾਓ ਤੇ ਤਾਂ ਕਿ ਉਹਨਾਂ ਜਿਹੜੀ ਪੰਥ ਦੀ, ਪੰਜਾਬ ਦੀ ਹਿਊਮਨ ਰਾਈਟਸ ਦੀ ਗੱਲ ਪਾਰਲੀਮੈਂਟ ਤੱਕ ਪਹੁੰਚ ਸਕੇ।
ਤੇ ਸਰ, ਹੁਣ ਕੀ ਮਾਨਯੋਗ ਅਦਾਲਤ ਵੱਲੋਂ ਕੀ ਡੇਟ ਮੁਕਰਰ ਕੀਤੀ ਗਈ ਉਹਨਾਂ ਨੂੰ ਆਉਣ ਦੀ?
ਮਾਨਯੋਗ ਅਦਾਲਤ ਕਿਉਂਕਿ ਸਿਕਿਉਰਿਟੀ ਰੀਜ਼ਨ ਕਰਕੇ ਇਹਨਾਂ ਨੂੰ ਜਲਦੀ ਲੈ ਕੇ ਜਾਣਾ ਸੀ ਤੇ ਮਾਨਯੋਗ ਥੋੜੀ ਦੇਰ 'ਚ ਡੇਟ ਹੁਣ ਅਗਲੀ ਦੱਸਣਗੇ, ਕਿਉਂਕਿ ਹਲੇ ਬਿਆਨ ਚੱਲ ਰਹੇ ਨੇ।
ਸਿਰਫ ਜਗਤਾਰ ਸਿੰਘ ਤਾਰਾ ਹੀ ਆਏ ਸੀ ਇਕੱਲੇ?
ਰਮਨਦੀਪ ਗੋਲਡੀ ਬੇਲ ਤੇ ਆ, ਉਹ ਵੀ ਆਏ ਸੀ।
ਦੋਨੋਂ ਆਏ ਸੀ?
ਦੋਨੋਂ ਆਏ ਸੀ।
ਠੀਕ ਹੈ।